ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਮੋਹਾਲੀ ਦੇ ਬੈਸਟੈਕ ਮਾਲ ਦੇ ਵਿੱਚ ਦੇਰ ਰਾਤ 1 ਵਜੇ ਦੇ ਕਰੀਬ ਗੋਲੀ ਚੱਲੀ ਹੈ, ਜਿਸ ਦੇ ਨਾਲ ਇੱਕ ਵਿਅਕਤੀ ਜ਼ਖਮੀ ਵੀ ਹੋਇਆ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਡੀਐਸਪੀ ਹਰਸਿਮਰਨ ਬੱਲ ਵੱਲੋਂ ਅੱਜ ਪ੍ਰੈਸ ਕਾਨਫਰੰਸ ਕਰਕੇ ਮਾਮਲੇ ਦੀ ਜਾਣਕਾਰੀ ਵੀ ਦਿੱਤੀ ਗਈ ਹੈ। ਕੀ ਕਹਿਣਾ ਡੀਐਸਪੀ ਹਰਸਿਮਰਨ ਬੱਲ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਬੇਸਿਕਲੀ ਜਿਹੜਾ ਸਕਲ ਨਾਮ ਦਾ ਇੱਕ ਬੈਸਟੈਕ ਦੇ ਵਿੱਚ ਕਲੱਬ ਚੱਲਦਾ ਹੈ, ਜਿਹਦੇ 'ਚ ਰਾਤ 1 ਵਜੇ ਦੀ ਘਟਨਾ ਹੈ, ਜਿਹਦੇ ਵਿੱਚ ਸਿਧਾਰਥ ਡੇਲੂ ਦੀ ਅਦਿੱਤਿਆ, ਜਿਹੜਾ ਕਿ ਅਦਿੱਤਿਆ ਸਕਲ ਦਾ ਮਾਲਕ ਹੈ, ਉਹਦੇ ਨਾਲ ਇਹਦਾ ਉੱਥੇ ਕਿਸੇ ਮੋਢੇ ਵੱਜਣ ਨਾਲ ਜਾਂ ਕਿਸੇ ਕਾਰਨ ਨਾਲ ਬਹਿਸ, ਇਹਨਾਂ ਦੀ ਆਪਸ 'ਚ ਬਹਿਸ ਹੋਈ ਹੈ, ਉੱਥੇ ਗਨ ਸ਼ਾਟ ਫਾਇਰ ਹੋਇਆ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੀ ਆਇਆ ਹੈ? ਕਿੰਨੇ ਕਿੰਨੇ ਲੋਕਾਂ ਨੂੰ ਗੋਲੀ ਲੱਗੀ, ਉਹ ਠੀਕ ਹੈ, ਸਟੇਬਲ ਹੈ?
ਹਾਂ, ਇੱਕੋ ਹੀ ਬੰਦੇ ਨੂੰ ਗੋਲੀ ਲੱਗੀ ਹੈ ਅਤੇ ਜਿਹੜਾ ਸਿਧਾਰਥ ਦੇਲੂ ਹੈ, ਤੇ ਫਿਲਹਾਲ ਮਾਰਨਿੰਗ 'ਚ ਮੈਂ ਉੱਥੇ ਜਾ ਕੇ ਵੀ ਵੇਖਿਆ ਹੈ, ਉਹਦੇ ਡਾਕਟਰਸ ਨਾਲ ਗੱਲ ਹੋਈ ਸੀ ਵੀ ਉਹ ਅਜੇ ਸਟੇਬਲ ਹੈ।
ਪਰਚਾ ਦਰਜ ਹੋ ਗਿਆ ਜੀ?
ਹਾਂਜੀ, FIR ਦਰਜ ਹੋ ਗਈ ਹੈ। FIR number 80 ਹੈ, ਡੇਟਡ 19/6/25, ਅੰਡਰ ਸੈਕਸ਼ਨ 115, 109, 351, 126 ਦੀ 2, 190, 191 BNS ਤੇ 25, 27, 54, 59 ਆਰਮਜ਼।
ਸਰ, ਲੜਾਈ ਦਾ ਕਾਰਨ ਕੀ ਹੈ? ਸਰ, ਲੜਾਈ ਦਾ ਕਾਰਨ ਕੀ?
ਇਹਦੇ ਵਿੱਚ ਇਹ ਅਜੇ ਜਦੋਂ ਅਸੀਂ ਇਹਦੇ ਵਿੱਚ, ਕਿਉਂਕਿ ਇੰਜਰਡ ਵੀ ਉੱਥੇ ਹੈ, ਐਗਜ਼ੈਕਟ ਕਾਰਨ ਤੁਹਾਨੂੰ ਅਸੀਂ ਜਦੋਂ ਦੋਸ਼ੀਆਂ ਦੀ ਗ੍ਰਿਫਤਾਰੀ ਹੋਊਗੀ ਉਹਦੇ ਵਿੱਚ ਤੁਹਾਨੂੰ ਦੱਸ ਦਿਆਂਗੇ।
ਸਰ, ਸਿਧਾਰਥ ਕਿੱਥੇ ਦਾ ਰਹਿਣ ਵਾਲਾ ਹੈ ਤੇ ਹੁਣ ਤੱਕ ਦੇ ਇਨਵੈਸਟੀਗੇਸ਼ਨ ਚ ਕੋਈ ਪਤਾ ਲੱਗਿਆ ਹੋਵੇ?
ਇਹ ਸਰ ਕਿੰਨੇ ਵਜੇ?
ਸਿਧਾਰਥ ਜਿਹੜਾ ਹੈ ਗੰਗਾ ਨਗਰ ਦਾ ਰਹਿਣ ਵਾਲਾ ਹੈ ਤੇ ਇਹ ਕਲੱਬ ਚ ਆਏ ਹੋਏ ਸੀ।
ਸਰ, ਪਿਸਟਲ ਲਾਇਸੈਂਸੀ ਹੈ ਜੀ?
ਫਿਲਹਾਲ ਅਸੀਂ 25, 27, 54, 59 ਤੇ ਮੁਕੱਦਮਾ ਦਰਜ ਕੀਤਾ ਹੈ। ਇਹਦੀ ਵੈਰੀਫਿਕੇਸ਼ਨ ਕਰਕੇ ਤੁਹਾਨੂੰ ਵੱਖਰੇ ਤੌਰ ਤੇ ਜਦੋਂ ਮੁਲਜ਼ਮ ਛੇਤੀ ਅਸੀਂ ਕਾਬੂ ਕਰ ਲਾਂਗੇ ਤੇ ਉਹਦੇ ਰਿਗਾਰਡ ਦੇ ਵਿੱਚ ਤੁਹਾਨੂੰ ਵੱਖਰੀ ਪ੍ਰੈਸ ਕਾਨਫਰੰਸ ਰਾਹੀਂ ਦੱਸ।
ਸਰ, ਇਹ ਕਿੰਨੇ ਵਜੇ ਤੱਕ ਕਲੱਬ ਓਪਨ ਦੀ ਪਰਮਿਸ਼ਨ ਹੈਗੀ ਤੇ ਕਿੰਨੇ ਵਜੇ ਦੀ ਘਟਨਾ ਹੈ?
ਇਹ ਬੇਸਿਕਲੀ ਦੋ ਤਰ੍ਹਾਂ ਦੀ ਇਹਨਾਂ ਦੀ ਉਹ ਹੁੰਦੀ ਹੈ ਪਰਮਿਸ਼ਨ। ਇੱਕ ਹੁੰਦੀ ਹੈ 1 ਵਜੇ ਤੱਕ, ਇੱਕ ਜਿਨ੍ਹਾਂ ਨੇ ਐਕਸਟਰਾ ਪੇ ਕਰਕੇ, ਜਿੱਦਾਂ ਇਹਨਾਂ ਨੇ ਐਕਸਟਰਾ ਪੇ ਕਰਕੇ 3 ਵਜੇ ਤੱਕ ਦੀ ਪਰਮਿਸ਼ਨ ਲਈ ਹੋਈ ਹੈ। ਹਾਂ, ਠੀਕ।